ਹੈਲੋ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਕੁੰਡੇ ਪਾਏ ਆ ਜੀ। ਇੱਥੇ ਗਿਣ ਲੈਂਦੇ ਹਾਂ, ਭੁੱਲ ਗਈ ਜੀ ਕਿੰਨੇ, 2 4 6 8 10 16 18 20 22 24 26 ਕੁੰਡੇ ਪਾਏ ਆ ਜੀ। ਤੇ ਆਪਣਾ ਇਹ ਡਿਜ਼ਾਈਨ ਹੈਗਾ ਜੀ, ਇੱਥੇ ਤਾਂ ਆਪਾਂ ਬਣਾਵਾਂਗੇ ਜੀ 3 ਕੁੰਡੇ ਤੇ 3 ਵਿੱਚ ਆਪਣੇ ਆਉਣਗੇ ਜੀ 4 ਕੁੰਡੇ। ਇਸ ਤਰ੍ਹਾਂ ਡਿਜ਼ਾਈਨ ਬਣਦਾ ਇਹ। ਚਲੋ ਆਪਾਂ ਨਾਲੇ ਤਾਂ ਦੱਸ ਦਿੰਦੇ ਹਾਂ, ਨਾਲੇ ਆਪਾਂ ਬਣਾਵਾਂਗੇ, ਵੀਡੀਓ ਤੋਂ ਪਤਾ ਲੱਗ ਜੂਗਾ। ਜੇ ਐਂ ਆਪਾਂ ਗਿਣਤੀ ਕਰਕੇ ਦੱਸਦੇ ਹਾਂ ਤਾਂ ਫਿਰ ਥੋੜ੍ਹਾ ਵਾਧਾ ਘਾਟਾ ਹੋ ਜਾਂਦਾ। ਤੇ ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਸੌਰੀ, ਪਹਿਲਾਂ ਭੁੱਲ ਗਈ ਡਿਜ਼ਾਈਨ ਤਾਂ ਦੱਸਣਾ। ਡਿਜ਼ਾਈਨ ਬਹੁਤ ਸੋਹਣਾ ਬਣਦਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਬਹੁਤ ਸੋਹਣਾ ਬਣਦਾ ਡਿਜ਼ਾਈਨ ਜੀ। ਤੇ ਚਲੋ ਜੀ, ਆਪਾਂ ਦੱਸਦੇ ਹਾਂ ਬਣਾਉਣਾ। ਚਲੋ ਜੀ, ਆਪਾਂ ਜਿਹੜਾ ਪਹਿਲਾਂ ਬੋਲ ਲਿਆ ਹੁਣ ਨਹੀਂ ਬੋਲਾਂਗੇ ਤੇ ਆਪਾਂ ਡਿਜ਼ਾਈਨ ਸਟਾਰਟ ਕਰਦੇ ਹਾਂ। ਆਪਾਂ 3 ਕੁੰਡੇ, ਇੱਕ ਕੁੰਡਾ ਆਪਾਂ ਤਾਰਿਆ, 3 ਕੁੰਡੇ ਆਪਾਂ ਉਲਟੇ ਬਣਾ ਲਾਂਗੇ ਜੀ। ਇੱਥੇ ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਾਂਗੇ। ਇੱਥੇ ਆਪਾਂ 2 ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ ਵਲ ਪਾ ਕੇ। ਧਾਗਾ ਆਪਣੇ ਵੱਲ ਕੀਤਾ ਸੀ ਤਾਂ ਆਪਣਾ ਵਲ ਪੈ ਗਿਆ। ਤੇ ਹੁਣ ਆਪਾਂ ਧਾਗਾ ਆਪਣੇ ਵੱਲ ਕਰਾਂਗੇ। ਇੱਥੇ ਆਪਾਂ 4 ਕੁੰਡੇ ਉਲਟੇ ਬਣਾਵਾਂਗੇ ਜੀ, 2 3 4। ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਾਂਗੇ। ਇਸ ਤਰ੍ਹਾਂ ਇਹਨਾਂ ਨੂੰ ਕੁੰਡਿਆਂ ਨੂੰ ਇਸ ਤਰ੍ਹਾਂ ਪਲਟਾ ਕੇ ਦੋਵਾਂ ਦਾ ਇੱਕ ਕਰ ਦਾਂਗੇ। 3 ਕੁੰਡੇ ਸੀ ਆਪਣੇ ਕੋਲ ਤੇ ਆਪਾਂ 3 ਹੀ ਫੇਰ ਬਣਾ ਲਏ ਜੀ। ਇੱਥੇ ਆਪਾਂ 4 ਕੁੰਡੇ ਫਿਰ ਉਲਟੇ ਬਣਾਵਾਂਗੇ। ਇੱਕ ਕੁੰਡਾ ਸਿੱਧਾ, ਵਲ ਪਾ ਕੇ ਆ 2 ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾ ਦਾਂਗੇ। ਇੱਥੇ ਆਪਾਂ 3 ਕੁੰਡੇ ਚਾਹੀਦੇ ਜੀ ਉਲਟੇ, ਆਪਾਂ ਇੱਥੇ ਦੋਵਾਂ ਦਾ ਇੱਕ ਕਰ ਦਿਆਂਗੇ। ਆਹ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ।
ਹੁਣ ਆਪਣੇ ਇਹ ਹੋ ਗਏ 25 ਕੁੰਡੇ ਆ। 2, 4, 6, 8, 10, 12, 14, 16, 18, 20, 22, 24, 25 ਕੁੰਡੇ ਜੀ। ਪਹਿਲਾਂ ਆਪਾਂ ਗਿਣੇ 26 ਸੀਗੇ, ਤਾਂ ਆਪਾਂ ਨੂੰ 25 ਕੁੰਡੇ ਚਾਹੀਦੇ ਆ ਜੀ। ਤਾਂ ਆਪਣੇ ਇੱਥੇ ਤਿੰਨ ਡਿਜ਼ਾਈਨ ਬਣ ਜਾਂਦੇ ਜੀ। ਹੁਣ ਆਪਾਂ ਆ ਗਏ ਉਲਟੇ ਪਾਸੇ। ਉਲਟੇ ਪਾਸੇ ਆਪਾਂ ਇੱਕ ਕੁੰਡਾ ਤਾਰਾਂਗੇ, ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ ਜੀ ਤੇ ਤਿੰਨ ਕੁੰਡੇ ਉਲਟੇ। ਇਸ ਤਰ੍ਹਾਂ ਬਣਾ ਕੇ ਆਪਾਂ ਸਿਲਾਈ ਕੰਪਲੀਟ ਕਰਦੇ ਹਾਂ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ। ਇੱਥੇ ਆਪਾਂ ਤਿੰਨ ਕੁੰਡੇ ਇੱਧਰੋਂ ਸਿੱਧੇ ਬਣਾਏ ਸੀ, ਇੱਥੇ ਆਪਣੇ ਜਿਹੜੇ ਵਿੱਚ ਚਾਰ ਸੀਗੇ, ਇਹ ਆਪਾਂ ਚਾਰ ਚਾਰ ਬਣਾਏ ਆ ਜੀ। ਇੱਧਰੋਂ ਚਾਰ ਕੁੰਡੇ ਸਿੱਧੇ, ਲਾਸਟ ਵਾਲੇ ਆਪਣੇ ਕੋਲੇ ਤਿੰਨ ਤਿੰਨ ਸੀ ਤੇ ਆਹ ਤਿੰਨ ਤਿੰਨ ਕੁੰਡੇ ਆਪਾਂ ਨੇ ਇੱਧਰੋਂ ਉਲਟੇ ਬਣੇ ਆ ਉਲਟੀ ਸਿਲਾਈ 'ਚ, ਤੇ ਇੱਥੇ ਤਿੰਨ ਕੁੰਡੇ ਸਿੱਧੇ, ਵਿੱਚ ਚਾਰ ਕੁੰਡੇ। ਜਿਵੇਂ ਦੇ ਆਪਣੇ ਕੋਲੇ ਕੁੰਡੇ ਸੀਗੇ ਆਪਾਂ ਉਵੇਂ ਉਵੇਂ ਦੇ ਹੀ ਬਣਾਏ ਆ। ਸਿੱਧੇ ਪਾਸੇ ਆ ਗਏ ਜੀ ਆਪਾਂ। ਇੱਥੇ ਆਪਾਂ ਬਣਾਵਾਂਗੇ ਜੀ ਦੋ ਕੁੰਡੇ ਉਲਟੇ। ਹੁਣ ਧਾਗਾ ਪਿੱਛੇ ਕਰਾਂਗੇ, ਆਹ ਕੁੰਡਾ ਇੱਕ ਉਲਟਾ ਲਵਾਂਗੇ, ਇੱਕ ਆਪਾਂ ਆਹ ਲਵਾਂਗੇ। ਹੁਣ ਆਪਾਂ ਇੱਥੇ ਥੋੜ੍ਹਾ ਜਿਹਾ ਲੂਜ਼ ਕਰ ਲੈਂਦੇ ਹਾਂ ਤੇ ਆਪਾਂ ਦੋਵਾਂ ਦਾ ਇੱਕ ਕਰ ਦਾਂਗੇ। ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ ਕਰਾਂਗੇ। ਹੁਣ ਆਪਾਂ ਆਹ ਕੁੰਡਾ ਇਸ ਤਰ੍ਹਾਂ ਲਟਾ ਕੇ ਆਪਣਾ ਅਗਲਾ ਕੁੰਡਾ ਨਾਲ ਲੈ ਕੇ ਦੋਵਾਂ ਦਾ ਇੱਕ ਕਰ ਦਾਂਗੇ। ਇੱਥੇ ਆਪਾਂ ਦੋ ਕੁੰਡੇ ਉਲਟੇ ਬਣਾਵਾਂਗੇ। ਪਹਿਲਾਂ ਆਪਣੇ ਕੋਲੇ ਚਾਰ ਕੁੰਡੇ ਸੀ, ਹੁਣ ਆਪਣੇ ਕੋਲੇ ਦੋ ਕੁੰਡੇ ਰਹਿ ਗਏ। ਇੱਧਰ ਆਪਣੇ ਕੋਲੇ ਡਿਜ਼ਾਈਨ ਐਂਡ 'ਤੇ ਸੀ ਤਾਂ ਆਪਾਂ ਤਿੰਨ ਕੁੰਡੇ ਰੱਖੇ ਸੀ, ਉਹੀ ਦੋ ਕੁੰਡੇ ਆਪਣੇ ਕੋਲੇ ਰਹਿ ਗਏ ਉਲਟੇ, ਇੱਕ ਆਪਾਂ ਇਹਦੇ ਨਾਲ ਲੈ ਕੇ ਬਣਾਤਾ। ਇੱਥੇ ਆਪਾਂ ਫਿਰ ਆਹ ਕੁੰਡਾ ਲਵਾਂਗੇ ਨਾਲ, ਇੱਧਰੋਂ ਸਿਲਾਈ ਪਾਵਾਂਗੇ ਆਪਾਂ, ਦੋਵਾਂ ਦਾ ਇੱਕ ਕਰ ਦਾਂਗੇ। ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ ਕਰਾਂਗੇ, ਆਹ ਕੁੰਡਾ ਇਸ ਤਰ੍ਹਾਂ ਲਟਾ ਕੇ ਅਗਲਾ ਕੁੰਡਾ ਲਵਾਂਗੇ ਨਾਲ, ਦੋਵਾਂ ਦਾ ਇੱਕ ਕਰ ਦਾਂਗੇ। ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਆਹ ਵਾਲਾ ਕੁੰਡਾ ਨਾਲ ਲਵਾਂਗੇ, ਇਸ ਤਰ੍ਹਾਂ ਸਿਲਾਈ ਪਾਵਾਂਗੇ ਤਾਂ ਦੋਵਾਂ ਦਾ ਇੱਕ। ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਸਿੱਧਾ, ਫਿਰ ਅਗਲਾ ਕੁੰਡਾ ਇਹਦੇ ਨਾਲ ਲੈ ਕੇ ਦੋਵਾਂ ਦਾ ਇੱਕ ਕਰ ਦਾਂਗੇ। ਕੁੰਡੇ ਆਪਣੇ ਜਿੰਨੇ ਸੀਗੇ ਉਨੇ ਪੂਰੇ ਆ।
ਕਿਉਂਕਿ ਆਪਾਂ ਇੱਕ ਇੱਕ ਕੁੰਡਾ ਇੱਧਰੋਂ ਘਟਾਇਆ ਵਿੱਚੋਂ, ਚਾਰ ਚਾਰ ਜਿਹੜੇ ਕੁੰਡੇ ਸੀ ਆਪਣੇ, ਇੱਥੇ ਆਪਣੇ ਕੋਲ ਦੋ ਦੋ ਕੁੰਡੇ ਰਹਿ, ਕੁੰਡੇ ਆਪਣੇ ਸੇਮ ਹੀ ਆ ਜਿੰਨੇ ਆਪਣੇ ਕੋਲ ਸੀਗੇ। ਹੁਣ ਆਪਾਂ ਆ ਗਏ ਜੀ ਉਲਟੀ ਸਾਈਡ। ਉਲਟੀ ਸਾਈਡ ਆਪਾਂ ਇੱਥੇ ਦੋ ਕੁੰਡੇ ਬਣਾਵਾਂਗੇ ਜੀ ਸਿੱਧੇ, ਪੰਜ ਕੁੰਡੇ ਉਲਟੇ ਬਣਨਗੇ ਜੀ। 2, 3, 4, 5, ਦੋ ਕੁੰਡੇ ਸਿੱਧੇ, ਪੰਜ ਕੁੰਡੇ ਉਲਟੇ। ਲਾਸਟ ਵਾਲੇ ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ। ਆਪਣਾ ਇੱਕ ਡਿਜ਼ਾਈਨ ਬਣ ਗਿਆ ਜੀ, ਪੂਰਾ ਹੋ ਗਿਆ ਇਹ। ਆਹ ਸਿਲਾਈ ਹੁਣ ਆਪਾਂ ਪੂਰੀ ਸਿੱਧੀ ਬਣਾਵਾਂਗੇ। ਇੱਕ ਸਿਲਾਈ ਆਹ ਤੇ ਇੱਕ ਇੱਧਰ ਆਉਂਦੀ, ਆਪਾਂ ਬਣਾ ਕੇ ਫਿਰ ਮਿਲਦੇ ਹਾਂ ਜੀ। ਹਾਂਜੀ, ਆਪਾਂ ਦੋ ਸਿਲਾਈਆਂ ਸਿੰਪਲ ਬਣਾ ਲਈਆਂ ਵਿੱਚ, ਇੱਕ ਉਲਟੀ ਇੱਕ ਸਿੱਧੀ। ਤੇ ਹੁਣ ਆਪਾਂ ਇੱਕ ਵਾਰੀ ਤੁਹਾਨੂੰ ਹੋਰ ਦੱਸ ਦਿੰਦੇ ਹਾਂ ਡਿਜ਼ਾਈਨ। ਇੱਥੇ ਫਿਰ ਆਪਾਂ 3 ਕੁੰਡੇ ਉਲਟੇ ਬਣਾਵਾਂਗੇ। ਹੁਣ ਆਪਾਂ ਆਹ ਕੁੰਡਾ ਉਲਟਾ ਬਣਾ ਲਵਾਂਗੇ, ਇੱਕ ਕੁੰਡਾ ਸਿੱਧਾ, ਵਲ ਪਾ ਕੇ ਅਗਲੇ ਦੋ ਕੁੰਡਿਆਂ ਦਾ ਇੱਕ ਕੁੰਡਾ। ਹੁਣ ਆਪਾਂ ਆਹ ਕੁੰਡਾ ਫਿਰ ਉਲਟਾ ਬਣਾ ਲਵਾਂਗੇ। ਇੱਥੇ ਆਪਾਂ ਚਾਰ ਕੁੰਡੇ ਬਣਾ ਲਵਾਂਗੇ। ਇੱਧਰੋਂ ਆਹ ਕੁੰਡਾ ਬਣਾ ਲਵਾਂਗੇ ਉਲਟਾ, ਫਿਰ ਇੱਕ ਕੁੰਡਾ ਸਿੱਧਾ। ਇਹ ਆਪਣਾ ਹੁਣ ਦੂਜਾ ਡਿਜ਼ਾਈਨ ਸਟਾਰਟ ਹੋ ਗਿਆ ਜੀ। ਆਪਣੇ ਚਾਰ ਸਿਲਾਈਆਂ ਆਹ ਬਣੀਆਂ ਸੀ ਤੇ ਦੋ ਸਿਲਾਈਆਂ ਆਪਾਂ ਸਿੰਪਲ ਬਣਾਈਆਂ ਤੇ 6 ਸਿਲਾਈਆਂ ਬਣੀਆਂ ਜੀ। 6-6 ਸਿਲਾਈਆਂ ਆਪਾਂ ਇਸ ਤਰ੍ਹਾਂ ਰਿਪੀਟ ਕਰਦੇ ਜਾਵਾਂਗੇ ਤਾਂ ਆਪਣਾ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ ਜੀ। ਤੇ ਡਿਜ਼ਾਈਨ ਤੁਸੀਂ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ ਜੀ। ਜ਼ਰੂਰ ਟਰਾਈ ਕਰਿਓ ਤੇ ਵੀਡੀਓ ਐਂਡ ਤੱਕ ਦੇਖਿਓ ਜੀ।
ਇਹ ਆਪਾਂ ਬਣਾਇਆ ਸੀਗਾ ਥੋੜ੍ਹਾ ਜਿਹਾ ਮਲਟੀ ਕਲਰ 'ਤੇ, ਤੇ ਇਹਦੇ 'ਤੇ ਵੀ ਦੇਖੋ ਜੀ ਬਹੁਤ ਸੋਹਣਾ ਲੱਗਦਾ ਬਣਿਆ ਹੋਇਆ, ਇਸ ਤਰ੍ਹਾਂ ਬਣਦਾ ਜੀ ਇਹ। ਦੇਖੋ ਕਿੰਨਾ ਸੋਹਣਾ ਲੱਗਦਾ। ਤੇ ਜ਼ਰੂਰ ਟਰਾਈ ਕਰਿਓ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ, ਕਮੈਂਟ ਵੀ ਕਰ ਦਿਓ ਸੋਹਣਾ ਜਿਹਾ, ਤੇ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਸਪੋਰਟ ਕਰੋ ਜੀ। ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈ ਜੀ। ਦੇਖੋ ਜੀ ਇਸ ਤਰ੍ਹਾਂ ਬਣਦਾ। ਥੋੜ੍ਹਾ ਜਿਹਾ ਨਾ ਚਾਨਣ ਜਿਹਾ ਹੀ ਇਸ ਤਰ੍ਹਾਂ ਪੈਂਦਾ ਕਿ ਵੀਡੀਓ ਐ ਥੋੜ੍ਹੀ ਜਿਹੀ ਵਧੀਆ ਨਹੀਂ ਦੀਂਹਦੀ, ਤੇ ਬਾਕੀ ਡਿਜ਼ਾਇਨ ਬਹੁਤ ਸੋਹਣਾ ਜਿਹਾ। ਦੇਖੋ ਜੀ ਇੱਥੋਂ ਆਪਾਂ ਇਸ ਤਰ੍ਹਾਂ ਦਿਖਾਉਂਦੇ ਹਾਂ ਕਿੰਨਾ ਸੋਹਣਾ ਬਣਿਆ ਤੇ ਕਿੰਨਾ ਸੌਖਾ, 6-6 ਸਲਾਈਆਂ ਦਾ ਡਿਜ਼ਾਇਨ ਹੈ ਜੀ। ਤੇ ਚਲੋ ਜੀ ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।